ਹੁਣ ਕੀ ਅੱਜ ਕਾਰਪੋਰੇਸ਼ਨ ਆਫਿਸ ਆਏ ਹੋ, ਕੀ ਮੁੱਖ ਮੰਗਾਂ ਤੁਹਾਡੀਆਂ ਜੀ?
ਸਾਡੀ ਜਿਹੜੀ ਆਪਾਂ ਐਸੋਸੀਏਸ਼ਨ ਬਣਾਈ, ਮਿਊਂਸੀਪਲ ਕਾਰਪੋਰੇਸ਼ਨ ਟੈਨੈਂਟ ਸ਼ੋਪਕੀਪਰ ਐਸੋਸੀਏਸ਼ਨ ਅੰਮ੍ਰਿਤਸਰ, ਠੀਕ ਹੈ ਜੀ। ਅਸੀਂ ਸਰਕਾਰ ਅੱਗੇ ਬੇਨਤੀ ਕਰਨ ਆਏ ਹਾਂ, ਕਮਿਸ਼ਨਰ ਸਾਹਿਬ ਅੱਗੇ ਬੇਨਤੀ ਕਰਨ ਆਏ ਹਾਂ ਤੇ ਸਾਡੇ ਜਿਹੜੇ ਅਜੇ ਗੁਪਤਾ ਜੀ ਐਮਐਲਏ ਹੈਗੇ ਜਿਹੜੇ, ਉਹਨਾਂ ਨੇ, ਅਸੀਂ ਉਹਨਾਂ ਨਾਲ ਡਿਸਕਸ ਹੋਈ ਸੀ, ਉਹਨਾਂ ਨੇ ਬੁਲਾਇਆ ਸੀ, ਜਿਹੜਾ ਕਿਰਾਇਆ ਸਾਡਾ ਵਧਿਆ ਨਾ, ਇਹਨੂੰ ਵਾਪਸ ਦਵਾਇਆ ਜਾਵੇ, ਠੀਕ ਹੈ ਜੀ। ਜਿਹੜੀ ਦੁਕਾਨਾਂ ਅਸੀਂ ਮੁੱਲ ਲੈਣ ਦੇ ਹੱਕ 'ਚ ਹੈਗੇ ਹਾਂ, ਤੁਹਾਨੂੰ ਦੁਕਾਨਾਂ ਮੁੱਲ ਦਿੱਤੀਆਂ ਜਾਣ ਤੇ ਇਹਦਾ ਟਾਈਮ ਵੀ ਦਿੱਤਾ ਜਾਵੇ। ਤੇ ਆਪਣਾ ਗੁਪਤਾ ਸਾਹਿਬ ਨਾਲ ਇਹਨਾਂ ਦੀ ਮੀਟਿੰਗ ਹੋਈ ਸ਼ੁੱਕਰਵਾਰ, ਤੇ ਉਹਨਾਂ ਨੇ ਅੱਜ ਟਾਈਮ ਲੈ ਕੇ ਦਿੱਤਾ ਸੀ 12 ਵਜੇ ਤੱਕ ਕਮਿਸ਼ਨਰ ਸਾਹਿਬ ਤੁਸੀਂ ਮਿਲ ਲਓ ਜਾ ਕੇ ਤੇ ਤੁਹਾਡਾ ਮਸਲਾ ਹੱਲ ਹੋ ਜਾਏਗਾ। ਅਸੀਂ ਉਸ ਮਸਲੇ 'ਚ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਹਾਂ, ਉਹਨਾਂ ਅੱਗੇ ਬੇਨਤੀ ਵੀ ਕਰਨ ਆਏ ਹਾਂ। ਭਗਵੰਤ ਮਾਨ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ, ਜਿਹੜੀ ਸਰਕਾਰ ਆ, ਇਹ ਜਿਹੜਾ ਕਿਰਾਇਆ ਵਧਿਆ ਆ, ਜਿਹੜਾ ਇਹਦਾ ਕਿਰਾਇਆ ਵਧਾਇਆ, ਇਹ ਵਾਪਸ ਲਿੱਤਾ ਜਾਵੇ, ਠੀਕ ਹੈ ਜੀ। ਤੇ ਜਿਹੜੀਆਂ ਦੁਕਾਨਾਂ ਜਿਹੜੀਆਂ ਮੁੱਲ ਜਿਹੜੀਆਂ ਇਹਨਾਂ ਨੇ ਸਕੀਮ ਕੱਢੀ ਸੀ, ਉਹ ਸਾਨੂੰ ਦੁਕਾਨਦਾਰਾਂ ਨੂੰ ਦਿੱਤੀਆਂ ਜਾਣ ਤੇ ਅਸੀਂ ਮਾਲਕ ਬਣਨਾ ਚਾਹੁੰਦੇ ਹਾਂ।
ਤੁਸੀਂ ਤਿਆਰ ਹੋ ਦੁਕਾਨਾਂ ਲੈਣ ਵਾਸਤੇ?
ਹਾਂਜੀ, ਦੁਕਾਨਾਂ ਲੈਣ ਤਿਆਰ ਹੈਗੇ।
ਲੈਣ ਲਈ ਤਿਆਰ ਆ।
ਅੱਜ ਕਿੱਥੋਂ ਕਿੱਥੋਂ ਸਾਰੇ ਆਏ?
ਇਹ ਸਾਰੀ ਐਸੋਸੀਏਸ਼ਨ ਹੈ ਜੀ।
ਐਗਜ਼ੈਕਟਿਵ ਮੈਂਬਰ ਸਾਡੇ ਹਰ ਮਾਰਕੀਟ ਦੇ ਦੋ ਦੋ ਬੰਦੇ ਆਏ ਜੀ, ਇੱਕ ਇੱਕ ਬੰਦਾ ਆਇਆ, ਦੋ ਦੋ ਬੰਦੇ ਆਏ ਆ।
ਕਿਹੜੇ ਕਿਹੜੇ ਏਰੀਏ ਚੋਂ ਅੱਜ ਤੁਸੀਂ ਦੁਕਾਨਦਾਰ ਇੱਥੇ ਪਹੁੰਚੇ?
ਸਾਰੇ ਰਾਮਬਾਗ ਆ ਗਿਆ, ਸ਼ੇਰਾਂ ਗੇਟਾਂ ਦੀਆਂ ਦੁਕਾਨਾਂ ਕਾਰਪੋਰੇਸ਼ਨ ਦੀਆਂ, ਸਾਰੇ ਆਏ ਮੈਂਬਰ ਆ।
ਮੰਗ ਕੀ ਹੈਗੀ ਹੈ ਤੁਹਾਡੀ ਜੀ?
ਮੰਗ ਹੈ ਕਿ ਜਿਹੜਾ ਕਿਰਾਇਆ ਜਿਹੜਾ ਵਧਾਇਆ ਆ, ਉਹ ਸਾਡਾ ਵਾਪਸ ਲਿੱਤਾ ਜਾਵੇ।
Ashwani Kumar, Chairman, Tenant Union Municipal Corporation.
ਅੱਜ ਕਾਰਪੋਰੇਸ਼ਨ ਦਫ਼ਤਰ ਆਏ, ਕੀ ਮੰਗਾਂ ਸੀ?
ਸਾਡਾ ਸਾਰਿਆਂ ਦਾ, ਜਿੰਨੇ ਵੀ ਅਸੀਂ ਸਾਰੇ ਟੋਟਲ ਸ਼ਹਿਰ ਦੇ ਸਾਡੇ ਦੋ ਦੋ ਬੰਦੇ ਸਾਰੇ ਟੋਟਲ ਸ਼ਹਿਰ ਦੇ 12 ਗੇਟਾਂ ਦੇ ਵਿੱਚੋਂ ਆਏ ਨੇ। ਸਾਡੀਆਂ ਦੁਕਾਨਾਂ ਜਿਹੜੀਆਂ ਨੇ, ਅਸੀਂ ਸਾਰੇ ਜਿਹੜੇ ਲੈਣ ਨੂੰ ਤਿਆਰ ਨੇ। ਉਹ ਕਾਰਪੋਰੇਸ਼ਨ ਨੇ ਹੁਣ ਸਾਨੂੰ ਜਿਹੜਾ ਵਾ ਸਾਡੇ ਕਿਰਾਏ ਜਿਹੜੇ 9 ਗੁਣਾ ਯਕਲਖਤ ਜਿਹੜੇ ਵਧਾ ਦਿੱਤੇ ਗਏ ਨੇ। ਜਿਹੜਾ ਵੀ ਕੋਈ ਵੀ ਬੰਦਾ ਜਿਹੜਾ ਜਿਨ੍ਹਾਂ ਨੂੰ ਸਾਰਿਆਂ ਨੂੰ ਕਰੋਨਾ ਦੀ ਮਾਰ ਵੱਜੀ ਆ, ਕਰੋਨਾ ਦੀ ਮਾਰ ਵੱਜਣ ਕਰਕੇ ਕਈ ਬੰਦੇ ਸਾਡੇ ਇਹੋ ਜਿਹੇ ਵੀ ਨੇ ਜਿਹੜੇ ਬੋਹਣੀ ਵੀ ਨਹੀਂ ਕਰਕੇ ਜਾਂਦੇ ਤੇ ਜਿਨ੍ਹਾਂ ਕੋਲ ਬੜੀ ਮਾੜੀ ਹਾਲਤ ਆ। ਤੇ ਸਾਡੀ ਇਹਨਾਂ ਅੱਗੇ ਇਹੋ ਹੀ ਬੇਨਤੀ ਆ ਕਿ ਸਾਡਾ ਕਿਰਾਇਆ ਜਿਹੜਾ ਜੋ ਪਹਿਲੇ ਰੇਟਾਂ ਦੇ ਉੱਤੇ ਲਿੱਤਾ ਜਾਣ, ਜਾਂ ਸਾਨੂੰ ਕਾਰਪੋਰੇਸ਼ਨ ਜੇ ਉਹ ਦੁਕਾਨਾਂ ਵੇਚਦੀ ਏ ਤੇ ਅਸੀਂ ਲੈਣ ਨੂੰ ਸਾਰੇ ਤਿਆਰ ਆ। ਧੰਨਵਾਦ।
ਅੱਜ ਸ਼ਾਪਕੀਪਰਸ ਆਏ ਸੀ, ਕੀ ਮੁੱਖ ਮੰਗਾਂ ਸੀ ਇਹਨਾਂ ਦੀ ਸਰ?
I think ਇਹਨਾਂ ਦੇ ਕੋਲੇ ਸ਼ਾਪਸ ਹੈਗੀਆਂ ਨੇ ਕਾਰਪੋਰੇਸ਼ਨ ਦੀਆਂ and they want the ownership rights. ਤੇ ਇਹ ਜਿਹੜੀ ਕਾਰਪੋਰੇਸ਼ਨ ਟੈਨੈਂਟ ਸ਼ਾਪਕੀਪਰ ਐਸੋਸੀਏਸ਼ਨ ਜਿਹੜੀ ਹੈਗੀ, ਉਹ ਅੱਜ ਆਈ ਹੈ। They have given a representation. ਉਹਨਾਂ ਨੇ ਕਿਹਾ ਕਿ ਸਾਨੂੰ ਇਹਦੇ ਮਾਲਕਾਨਾ ਹੱਕ ਦਿੱਤੇ ਜਾਣ। ਮੈਂ ਇੱਕ ਇਹਦੇ ਵਿੱਚ ਜਿਹੜਾ ਐਕਟ ਹੈਗਾ ਆ, ਟਰਾਂਸਫਰ ਆਫ ਮਿਊਨਿਸਪਲ ਪ੍ਰਾਪਰਟੀਜ਼ 2020 the act ਹੈਗਾ, ਤੇ ਉਹ ਇੱਕ ਵਾਰੀ ਮੈਂ ਸਟੱਡੀ ਕਰਕੇ ਜੋ ਵੀ ਨੈਸੈਸਰੀ ਐਕਸ਼ਨ ਹੋਏਗਾ, we will take as per the act and the guidelines of the government. ਤੇ ਇਹੀ ਹੈ ਜੀ ਫਿਲਹਾਲ ਤਾਂ।
ਸਰ, ਇਹ ਕਹਿੰਦੇ ਕਿ ਆਪਾਂ ਦੁਕਾਨਾਂ ਮੁੱਲ ਲੈਣ ਨੂੰ ਤਿਆਰ ਹੈਗੇ ਹਾਂ।
ਉਹ ਤਾਂ ਜੀ ਐਕਟ ਦੇ ਵਿੱਚ ਪ੍ਰੋਵੀਜ਼ਨ ਦਿੱਤੀ ਗਈ ਸੀਗੀ। ਉਹ ਐਕਟ ਮੈਨੂੰ ਇੱਕ ਵਾਰ ਦੇਖਣਾ ਪਏਗਾ ਕਿ ਉਹਦੀ ਕੋਈ ਡੈਡਲਾਈਨ ਜਾਂ ਕੋਈ ਇੱਦਾਂ ਦੀ ਕੋਈ ਚੀਜ਼ ਨਾ ਹੋਵੇ। ਅਦਰਵਾਈਜ਼ ਤਾਂ ਜੋ ਵੀ ਇਹਨਾਂ ਦੇ ਹੈ, ਜੋ ਵੀ ਫਾਈਲ ਹੈਗੀ ਹੈ, ਉਹ ਐਜ਼ ਪਰ ਦਾ ਰੂਲਸ ਜਿਹੜੀ ਹੈਗੀ ਹੈ, will decide accordingly.
Thank you.